32 ਜਾਨਵਰ ਹਨਾ। ਅੱਜ ਦੀ ਸਟਾਰਟਿੰਗ ਕਿੱਥੋਂ ਤੋਂ ਆ ਬਾਈ ਹਨਾ?
ਵੀਰੇ ਜਾਨਵਰ ਦੀ ਅੱਜ ਜਿਹੜੀ ਹੁਣ ਆਪਣੇ ਫਾਰਮ ਤੇ, ਅੱਜ ਤਰੀਕ ਮੇਰੇ ਹਿਸਾਬ ਨਾਲ 9 ਆ, ਆਪਣੇ ਜਾਨਵਰ ਤੇ 45,000 ਤੋਂ ਜਾਨਵਰ ਸ਼ੁਰੂ ਹੋ।
45,000 ਤੋਂ ਸ਼ੁਰੂ ਆ।
ਕਿਉਂ ਆਏ ਆ, ਕਈ ਵਾਰ ਅਗਲਾ 20 ਲੱਖ ਦੇ ਆਸ-ਪਾਸ ਬਣ ਜੂ ਜੀ।
ਲੱਖ ਦੇ ਆਸ-ਪਾਸ।
ਆ ਆਪਣੇ ਵਾਲੇ ਬਾਜ ਤੋਂ ਮਿਲਾਤੀ ਅੱਜ ਜੀ।
ਇਹ ਹੁਣ ਤੀ ਘੋੜਾ ਦੇਤਾ ਇਹਨੂੰ ਹਨਾ?
ਘੋੜਾ ਦੇਤਾ ਜੀ।
ਬਸ ਠੀਕ ਆ ਨਾ ਬਾਈ।
ਤੋਂ ਬਹੁਤ ਆ ਘੋੜੀ, 7 ਸਾਲ ਉਮਰ ਦੀ ਹੈ ਜੀ।
ਠੀਕ ਆ ਬਾਈ।
ਇਹਦਾ ਮੁੱਲ ਵੀ ਲੱਖੋਂ ਥੱਲੇ ਹੀ ਹੈ ਜੀ।
ਮੌਕੇ ਦੀ ਬਾਈ ਕਿਵੇਂ ਆ ਇਹ?
ਇਹ ਬਾਜ ਤੋਂ ਮੀਟ ਆ ਜੀ।
ਮਤਲਬ ਵੈਸੇ ਗੱਲ ਕਰਦੇ ਚੱਲ ਉਹ ਤਾਂ ਚੱਲ ਇਹਦੀ ਕਿਸਮਤ ਆ ਗਾਂਹ ਵਾਲੇ ਬੰਦੇ, ਕਿੱਡੀ ਕੁ ਘੋੜੀ ਬਣ ਸਕਦੀ ਤੇਰੇ ਕੰਮ
ਬਾਈ ਜੀ ਆਪਾਂ ਮਾਂ ਦੇਖੀ ਆ ਇਹਦੀ 61.5 ਤੋਂ 62 ਇੰਚ ਮਾਂ, ਤੇ ਜਿਹੜੇ ਹਿਸਾਬ ਨਾਲ ਬੱਚੀ ਤੋਂ ਲੱਤ ਦਾ ਆਪਾਂ ਸਾਈਜ਼ ਦੇਖੀਏ ਜਾਂ ਹੱਡ ਪੈਰ ਖੁੱਲਾ ਦੇਖੀਏ, ਉਮੀਦ ਆ ਵੀ ਮਾਂ ਤੋਂ ਟੱਪਣੀ ਚਾਹੀਦੀ ਹੈ। ਬਾਈ ਬਿੱਲੇ ਵਾਲੇ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ ਬਾਈ। ਤੇ ਬਾਈ ਇਹ ਕਿਵੇਂ ਮਾੜੀ ਜਿਹੀ ਆਪਾਂ ਰੇਂਜ ਦੀ ਕਲੀਅਰ ਕਰਦੀ, ਕਿੰਨੀ ਕੁ ਰੇਂਜ ਵਾਲੀ ਹੈ ਬਾਈ ਇਹ?
ਅਲੀ ਚੰਬੀ ਹੈ ਜੀ ਘੋੜੀ।
ਠੀਕ ਹੈ ਜੀ।
ਆ 35 ਦਿਨਾਂ ਦੀ। ਆਪਣੇ ਕੋਲ ਇੱਕ ਘੋੜਾ ਹੁੰਦਾ ਸੀ ਪਹਿਲਾਂ 65 ਇੰਚ ਦਾ ਦੋ ਦੰਦ ਵਛੇਰਾ, ਜਿਹੜਾ ਚੈਂਪੀਅਨ ਬਣਿਆ ਸੀ, ਅਲੀ ਗੌਂਡਰ ਦਾ ਬੱਚਾ ਪਵਨ ਜੀ।
ਜੀ।
ਉਹ ਤੋਂ ਮੇਟ ਆ, ਫੋਟੋ ਵੀਡੀਓ ਸਾਰੇ ਮਿਲ ਜੂ ਆਪਾਂ ਨੂੰ।
ਠੀਕ ਹੈ ਬਾਈ।
ਬਾਈ ਦੋਰਾਹੇ ਵਾਲਿਆਂ ਕੋਲ, ਆਸਫ ਫੀਡ ਵਾਲਿਆਂ ਕੋਲ ਆ।
ਠੀਕ।
ਕਿੰਗ ਦੀ ਬੱਚੀ ਆ।
ਅੱਛਾ, ਇਹ ਉਹਨਾਂ
ਦੇ ਫਾਰਮ ਤੇ ਜੰਮੀ ਹੋਈ ਹੈ ਬੱਚੀ।
ਅੱਛਾ ਬਾਈ।
ਉਹਨਾਂ ਕੋਲ ਇੱਕ ਵੱਡੀ ਹਾਈਟ ਦੀ ਘੋੜੀ ਨਹੀਂ ਚੰਬੀ ਜੀ, ਉਹ ਇਹਦੀ ਮਾਂ।
ਠੀਕ, ਆਪਾਂ ਬਾਈ ਉਹਨਾਂ ਤੋਂ ਹੀ ਖਰੀਦੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫੇਰ ਪਹੁੰਚੇ ਬਾਈ ਬਲਰਾਜ ਦੇ ਫਾਰਮ ਤੇ। ਬਾਈ ਉਹਨਾਂ ਦੇ ਫਾਰਮ ਦਾ ਨਾਮ ਹੈਗਾ ਬਾਬਾ ਜੀਤਾ ਸਟੱਡ ਫਾਰਮ, ਪਿੰਡ ਰਸੂਲਪੁਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਇਸ ਫਾਰਮ ਦੀ ਜਿਹੜੀ ਖਾਸੀਅਤ ਆ ਵੀ ਇਸ ਫਾਰਮ ਤੇ ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲ ਜੂ। ਕਿਸੇ ਨੇ ਵੀ ਕੋਈ ਵਛੇਰਾ ਚਾਹੀਦਾ, ਕੋਈ ਵਛੇਰੀ ਚਾਹੀਦੀ ਹੈ, ਕੋਈ ਚੰਬਾ ਵਛੇਰਾ, ਨੁਕਰਾ ਵਛੇਰਾ, ਕੋਈ ਗੱਭਣ ਘੋੜੀਆਂ, ਮੈਂ ਕਹਿੰਦਾ ਵੀ DNA ਪਾਸ ਤੱਕ ਦੇ ਜਿਹੜੇ ਜਾਨਵਰ ਆ, ਤੁਹਾਨੂੰ ਬਾਬਾ ਜੀਤਾ ਸਟੱਡ ਫਾਰਮ ਤੋਂ ਮਿਲ ਜਾਣਗੇ। ਤੇ ਜਿਹੜੀ ਅੱਜ ਦੀ ਵੀਡੀਓ ਆ ਆਪਾਂ ਮੇਨ ਬਣਾਉਣ ਲਈ ਬਾਈ ਉਹਨਾਂ ਦੇ ਫਾਰਮ ਤੇ ਪਹੁੰਚੇ, ਕਿਉਂਕਿ ਬਾਈ ਉਹਨਾਂ ਦੇ ਫਾਰਮ ਤੇ ਕੱਲ 14 ਤੋਂ 15 ਜਿਹੜੇ ਨਵੇਂ ਜਾਨਵਰ ਪਹੁੰਚੇ ਆ, ਉਹਨਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਕੱਲੀ ਕੱਲੇ ਜਾਨਵਰ ਦੀ ਸਾਂਝੀ ਕਰਾਂਗੇ ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਲਰਾਜ ਵੀਰੇ, ਤਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਵੀ ਆਪਦੇ ਟਾਈਮ ਤੋਂ ਟਾਈਮ ਕੱਢਿਆ ਨਾ, ਪਹੁੰਚੇ ਆਪਣੇ ਫਾਰਮ ਤੇ, ਸਵਾਗਤ ਹੈ ਤੁਹਾਡਾ ਵੀ।
ਤੇ ਬਲਰਾਜ ਬਾਈ, ਮੈਂ ਕਹਿੰਦਾ ਕੱਲ ਦੀਆਂ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਬਾਬੇ ਦੀ ਕਿਰਪਾ ਨਾਲ ਨਾ।
ਹਾਂਜੀ।
ਤੇ ਮੈਂ ਕਹਿੰਦਾ ਵੀ ਜਿਹੜੀਆਂ ਘੋੜੀਆਂ ਆਈਆਂ ਉਹ ਪੂਰੀਆਂ ਟੌਪ ਕਲਾਸ ਹੀ ਆਈਆਂ ਬਾਈ ਹਨਾ?
ਪੂਰੀਆਂ ਟੌਪ ਆਈਆਂ, ਹਾਈਟ ਵਾਲੀਆਂ ਘੋੜੀਆਂ ਆ, ਬਾਕੀ ਆਏ ਆ ਜ਼ਿਆਦਾ ਚੰਬੀਆਂ ਵੀ ਆ, ਮਾਰਵਾੜੀ ਵੀ, ਸਾਰੇ ਤਰ੍ਹਾਂ ਦੇ, ਨੁਕਰੇ ਤੋਂ ਲੈ ਕੇ ਚੰਬੇ ਮਾਰਵਾੜੀ ਸਾਰੇ ਤਰ੍ਹਾਂ ਦੇ ਜਾਨਵਰ ਵੀ, ਜਿੱਦਾਂ ਦੀ ਅਗਲੇ ਦੀ ਫਰਮਾਇਸ਼ ਹੋਊ ਉਦਾਂ ਉਹਨੂੰ ਜਾਨਵਰ ਮਿਲ ਜੂ।
ਠੀਕ ਆ। ਬਲਰਾਜ ਬਾਈ, ਆਪਾਂ ਗੱਲਬਾਤ ਕਰ ਲਈਏ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਅੱਜ ਕੋਈ ਕਿੱਲਾ ਵਿਹਲਾ ਨਹੀਂ ਬਾਬੇ ਦੀ ਕਿਰਪਾ ਨਾਲ ਨਾ। ਟੋਟਲ ਕਿੰਨੇ ਜਾਨਵਰ ਹੋ ਗਏ ਅੱਜ ਦੀ?
ਆ ਵੇਚਣ ਵਾਲੇ ਸੇਲ ਵਾਲੇ ਜਾਨਵਰ 32 ਹੈਗਾ ਵੀਰੇ।
ਠੀਕ ਆ ਬਾਈ।
ਤੇ ਬਾਕੀ ਦੋ ਚਾਰ ਜਾਨਵਰ ਸੇਲ ਹੋਏ ਖੜੇ ਆ ਤੇ ਆਪਦੇ ਪੱਕੇ ਜਾਨਵਰ ਘਰੇ ਖੜੇ ਆ ਜਾਂ ਆਪਣੇ ਆ ਘੋੜੇ ਖੜੇ ਆ।
ਬਲਰਾਜ, ਜਿਵੇਂ ਵੀ ਆਪਾਂ ਗੱਲਬਾਤ ਕੀਤੀ, ਆਪਣੇ ਕੋਲ ਟੋਟਲ 32 ਜਾਨਵਰ ਹਨਾ, ਅੱਜ ਦੀ ਸਟਾਰਟਿੰਗ ਕਿੱਥੋਂ ਤੋਂ ਆ ਬਾਈ ਹਨਾ?
ਵੀਰੇ ਜਾਨਵਰ ਦੀ ਅੱਜ ਜਿਹੜੀ ਹੁਣ ਆਪਣੇ ਫਾਰਮ ਤੇ, ਅੱਜ ਤਰੀਕ ਮੇਰੇ ਹਿਸਾਬ ਨਾਲ 9 ਆ, ਆਪਣੇ ਜਾਨਵਰ ਤੇ 45,000 ਤੋਂ ਜਾਨਵਰ ਸ਼ੁਰੂ ਹੋ।
45,000 ਤੋਂ ਸ਼ੁਰੂ ਆ।
ਕਿਉਂ ਆਏ ਆ, ਕਈ ਵਾਰ ਅਗਲਾ ਵੀਡੀਓ ਲੇਟ ਚੱਲਦੀ ਆ, ਮੈਂ ਡੇਟ ਤਾਂ ਬੋਲੀ ਆ। ਜਾਨਵਰ ਬਾਬੇ ਦੀ ਕਿਰਪਾ ਰੋਜ਼ ਚਾਰ ਪੰਜ ਨਵੇਂ ਹੋਣੇ, ਰੋਜ਼ ਚਾਰ ਪੰਜ ਸੇਲ ਹੋ ਜਾਣ। ਵੀਡੀਓ ਕਈ ਵਾਰ ਅਗਲਾ ਬਾਅਦ 10 ਦਿਨਾਂ ਬਾਅਦ ਦੇਖ ਲੈ, ਉਦੋਂ ਨੂੰ ਤੁਹਾਨੂੰ ਵੀ ਪਤਾ ਥੋੜੇ ਰੇਟ ਵਾਲਾ ਜਾਨਵਰ ਵੀ ਉਦੋਂ ਬੈਕ ਹਾਂ।
ਇਹ ਵੀ ਹੋ ਸਕਦਾ ਵੀ ਹਾਂ, ਨਰਮ ਆ ਵੀ ਸਕਦਾ ਏ ਤੇ ਹਨਾ ਵੀ ਨਹੀਂ ਵੀ ਹੋ ਸਕਦਾ।
ਤੁਹਾਨੂੰ ਪਤਾ ਥੋੜੇ ਰੇਟ ਵਾਲਾ ਅੱਜ ਕੱਲ ਮਹਿੰਗਾਈ ਦਾ ਜ਼ਮਾਨਾ, ਮਸਾਂ ਮਿਲਦਾ ਜੀ, ਆਪ ਨੂੰ ਨਹੀਂ ਮਿਲਦਾ। ਤੇ ਉਹਦੇ ਕਰਕੇ ਕੱਲ ਨੂੰ ਅਗਲਾ ਕਹੇ ਬਾਈ ਤੁਸੀਂ ਵੀਡੀਓ 'ਚ 45,000 ਬੋਲਿਆ, ਤਾਂ ਅੱਜ ਦੇ ਟਾਈਮ ਆਪਣੇ ਕੋਲ 45 ਵਾਲਾ ਖੜਾ, ਕੱਲ ਨੂੰ ਸੇਲ ਹੋ ਜਾਏ ਉਹ ਗੱਲ ਵੱਖਰੀ ਹੈ।
ਬਸ ਠੀਕ ਆ ਬਾਈ। ਆਪਣੇ ਕੋਲ ਜ਼ਿਆਦਾਤਰ ਤਾਂ ਜਿਵੇਂ ਬਛੇਰੇ ਬਛੇਰੀਆਂ ਉਹ ਆਪਣੇ ਲੱਖ ਸਵਾ ਲੱਖ ਦੇ ਆਰ ਪਾਰ ਹੀ ਰਹਿੰਦੇ ਨੇ, ਹਨਾ?
ਹਾਂ, ਪਰ ਆਪਣਾ ਇੰਨੀ ਕੁ ਗਾਰੰਟੀ ਉੱਪਰ ਮਾਰਕੀਟ ਨਾਲੋਂ ਸਸਤਾ ਮਿਲੂ ਆਪਣੇ ਕੋਲ ਜਾਨਵਰ।
ਬਸ ਠੀਕ ਆ ਨਾ।
ਮਾਰਕੀਟ 'ਚ ਉਹਦੇ ਬਰਾਬਰ ਦੇ ਜਾਨਵਰ ਦਾ ਰੇਟ ਪੁੱਛ ਲਿਓ, ਉਹ ਮਾਰਕੀਟ ਨਾਲੋਂ ਤੁਹਾਨੂੰ 10-15 ਹਜ਼ਾਰ ਸਸਤਾ ਦੇਵਾਂਗੇ।
ਲਓ ਵੀ ਵੀਡੀਓ ਨੂੰ ਆਪਦੀ ਹੈ ਨਾ ਪ੍ਰੋਫਾਈਲ ਤੇ ਸ਼ੇਅਰ ਕਰਕੇ ਰੱਖ ਲਿਓ। ਬਾਈ ਕਹਿੰਦਾ ਵੀ ਆਪਣਾ ਇੰਨਾ ਕੁ ਜਾਣੀ ਕਿ ਹੈਗਾ ਵੀ ਆਪਣਾ ਮਾਰਕੀਟ ਤੋਂ ਰੇਟ ਤੁਹਾਨੂੰ ਬਹੁਤ ਸਸਤਾ ਮਿਲ ਜੂਗਾ।
ਚੀਜ਼ ਦੀ ਗਾਰੰਟੀ ਦਵਾਂਗੇ, ਜਿਹੜੀ ਦੱਸੀ ਉਦਾਂ ਨਿਕਲੂ, ਆਏਂ ਨਹੀਂ ਵੀ ਚੀਜ਼ ਆਪਾਂ ਭੌਰੀਆਂ ਅੱਜ ਪੱਟ ਕੇ ਦੇ ਦਈਏ, ਕੱਲ ਨੂੰ ਗਲਤ ਭੌਰੀ ਨਿਕਲੇ, ਉਦਾਂ।
ਬਸ ਠੀਕ ਹੈ ਨਾ ਵੀ ਇਹੀ ਚੀਜ਼ ਜਿਹੜੀ ਮੇਨ ਹੁੰਦੀ ਹੈ ਨਾ। ਤੇ ਬਲਰਾਜ ਆਪਾਂ ਸਟਾਰਟ ਕਰ ਲਈਏ ਹਨਾ ਬਾਈ। ਸਭ ਤੋਂ ਪਹਿਲਾਂ ਜਿਹੜੀ ਕਮੈਤ ਆ ਇਹਦੀ ਬਾਈ ਕੀ ਡਿਟੇਲ ਆ ਬਾਈ ਇਹਦੀ?
ਵੀਰੇ ਇਹਦੇ ਮੱਥੇ ਪਟਾ ਜੀ, ਦੋ ਪੈਰ ਚਿੱਟੇ ਆ।
ਠੀਕ ਹੈ ਜੀ।
ਤੇ ਇਹਨੂੰ 4 ਕੁ ਮਹੀਨੇ ਮੇਟ ਹੋਈ ਨੂੰ ਹੋਇਆ ਆ। ਕੱਲ ਹੀ ਆਏ ਨਵੇਂ, ਡਾਕਟਰ ਸਾਹਿਬ ਨੂੰ ਸੱਦਿਆ, ਆਪਾਂ ਚੈੱਕ ਕਰਾ ਲਾਂਗੇ। ਖਾਲੀ ਅੱਜ ਆਪਾਂ ਇਹਦੇ ਖਾਲੀ ਗੱਭਣ ਅਗਲੇ ਦੀ ਕਿਸਮਤ ਹੋਊ। ਕੱਲ ਨੂੰ ਜੇ ਗੱਭਣ ਨਿਕਲਦੀ ਆਪਾਂ ਉਹ ਜਾਂ ਸੌਦਾ ਗੱਭਣ ਵਾਲਾ ਕਰ ਲਾਂਗੇ।
ਬਸ ਠੀਕ ਹੈ ਬਾਈ। ਇਹ ਹੈ ਕਿੰਨੇ ਕੁ ਚਿਰ ਦੀ ਹੈ ਬਾਈ ਇਹ?
ਇਹ 4.5 ਸਾਲ ਦੀ ਹੈ।
4.5 ਸਾਲ ਦੀ। ਤੇ ਉਹ ਜਾਣੀ ਕਿ ਮਾਰਕਿੰਗ ਮੂਰਕਿੰਗ ਚ ਬਸ ਠੀਕ ਹੈ ਨਾ ਬਾਈ।
ਮੱਥੇ ਪਟਾ, ਦੋ ਪੈਰ ਚਿੱਟੇ ਜੀ।
ਤੇ ਬਲਰਾਜ ਦੂਸਰੇ ਨੰਬਰ ਵਾਲੀ ਦੇ ਇਹਦੀ ਬਾਈ?
ਇਹ ਕਾਲੀ ਚੰਬੀ ਹੈ ਜੀ ਘੋੜੀ।
ਠੀਕ ਹੈ ਜੀ।
ਆ 35 ਦਿਨਾਂ ਦੀ। ਆਪਣੇ ਕੋਲ ਇੱਕ ਘੋੜਾ ਹੁੰਦਾ ਸੀ ਪਹਿਲਾਂ 65 ਇੰਚ ਦਾ ਦੋ ਦੰਦ ਵਛੇਰਾ, ਜਿਹੜਾ ਚੈਂਪੀਅਨ ਬਣਿਆ ਸੀ, ਅਲੀ ਗੌਂਡਰ ਦਾ ਬੱਚਾ ਪਵਨ ਜੀ।
ਜੀ।
ਉਹ ਤੋਂ ਮੇਟ ਆ, ਫੋਟੋ ਵੀਡੀਓ ਸਾਰੇ ਮਿਲ ਜੂ ਆਪਾਂ ਨੂੰ।
ਠੀਕ ਹੈ ਬਾਈ।
ਤੇ 61 ਇੰਚ ਦੀ ਹਾਈਟ ਆ, ਤੋਰਾ ਤੋਰੇ ਬਹੁਤ ਸਾਫ, ਬਾਡੀ ਵਾਲੀ ਘੋੜੀ ਆ।
ਕਿੰਨੇ ਟਾਈਮ ਦੀ ਗੱਭਣ ਸੀ ਤੂੰ?
35 ਦਿਨਾਂ ਦੀ ਮਿਲੀ ਹੋਈ ਹੈ।
ਮਲਾਈ ਵੀ ਆਪਣੀ।
ਚੈੱਕ ਕਰਾ ਲਾਂਗੇ।
ਠੀਕ ਆ ਨਾ ਬਾਈ। ਤੇ ਉਹ ਚਲ ਜਾਨਵਰ ਜਿਵੇਂ ਜਿਵੇਂ ਬਾਕੀ ਬਾਡਾ ਬੂਡਾ ਬਹੁਤ ਹੈ ਇਹਦਾ ਵੀ ਘੋੜੀ ਹਨਾ।
ਬਹੁਤ ਹੈ ਜੀ, ਹਾਂਜੀ।
ਕਿੰਨੀ ਹਾਈਟ ਹੋਊ ਬਲਰਾਜ ਦੀ?
61 ਇੰਚ ਹੋਊ ਜੀ ਇਹਦੀ।
61 ਇੰਚ ਹੈ ਨਾ ਬਾਈ। ਤੇ ਆ ਜਾ ਬਲਰਾਜ, ਦੱਸੀ ਚੱਲ ਹਨਾ।
ਆ 4 ਸਾਲ ਦੀ ਵਛੇਰੀ ਹੈ ਜੀ।
ਠੀਕ ਹੈ ਜੀ।
ਇਹ ਮੌਕੇ ਤੇ ਹੀਟ 'ਚ ਆ ਤੇ ਆ ਆਪਾਂ ਗੁਰਦਿੱਤ ਤੋਂ ਅੱਜ ਮੇਟ ਕਰਾ ਦੇਣੀ ਹੈ ਜੀ। ਮੱਥੇ ਫੁੱਲ ਹੈ ਇਹਦੇ ਸਿਰਫ।
ਠੀਕ ਆ ਨਾ ਬਾਈ।
ਇਹਦੀ ਮਾਂ ਸ਼ਾਨਦਾਰ ਦੀ ਸੀ ਆਪ।
ਠੀਕ ਆ ਬਾਈ।
ਤੇ ਬਾਪ ਉਧਰ ਆਪਣੇ ਹਰਿਆਣੇ 'ਚ ਖੜਾ ਘੋੜਾ, ਅਲੀ ਸ਼ਾਨ ਦਾ ਪੋਤਾ ਆ ਗਿਆ, ਬਹੁਤ ਚੰਗਾ ਘੋੜਾ। ਤੇ ਬੱਚੀ ਪੂਰੀ ਆਪ ਦੇਖੋ, ਬਰੀਕੀ ਗਰਦਨ ਦੀ, ਲੈਂਥ ਲੂੰਥ ਬਹੁਤ ਚੰਗੀ, ਮਾਂ ਸ਼ਾਨਦਾਰ ਦੀ ਸੀ ਇਹਦੀ।
ਬਸ ਠੀਕ ਆ ਨਾ ਬਾਈ। ਉਸ ਤੋਂ ਅਗਲੀਆਂ ਬਾਈ ਤਿੰਨੇ ਘੋੜੀਆਂ ਨਾ।
ਆਹ ਘੋੜੀ ਵੀ ਹੀਟ 'ਚ ਹੈ ਜੀ।
ਠੀਕ ਹੈ ਜੀ।
ਅੱਜ ਬਾਜ ਤੋਂ ਮਿਲਾ ਦਾਂਗੇ ਇਹਨੂੰ।
ਠੀਕ ਹੈ ਬਾਈ।
ਤੇ 60 ਬਾਹਰ ਇਹਦੀ ਹਾਈਟ ਹੋਊ, ਬਾਡੀ ਬੂਡੀ ਚੰਗੀ ਆ, ਜਾਇਜ਼ ਰੇਟ ਦੀ ਇਹ ਵੀ।
ਠੀਕ ਹੈ ਬਾਈ।
ਘੋੜਾ ਆਪਾਂ ਫ੍ਰੀ ਛੱਡ ਦੇਣਾ।
ਠੀਕ ਹੈ ਬਾਈ।
ਉਹ ਤੋਂ ਅਗਲੀ ਘੋੜੀ 61 ਇੰਚ ਦੀ ਗਲਡੀ ਚੰਬੀ ਤੇ ਉਹ ਆਪਣੇ ਬਾਜ ਤੋਂ ਰਾਤ ਮਿਲਾਤੀ ਆਪਾਂ ਜੀ।
ਠੀਕ ਹੈ ਬਾਈ।
ਉਹਦੀ ਫੋਟੋ ਵੀਡੀਓ ਮਿਲ ਉਹ ਤੋਂ ਅਗਲੀ ਘੋੜੀ ਹੈਗੀ ਹੈ ਚੰਬੀ ਹੈ ਜੀ, ਇਹ ਵੀ ਪੰਜ ਕਲਿਆਣ।
ਤੇ ਉਸ ਤੋਂ ਅਗਲੀ ਬਾਈ ਜਿਵੇਂ? ਠੀਕ ਹੈ ਬਾਈ।
ਤੇ ਇਹ ਮਿਲੀ ਆ ਜੀ, 3 ਦਿਨ ਹੋ ਗਏ ਇਹਨੂੰ ਮਿਲੀ ਨੂੰ, ਇਹ ਵੀ ਪਵਨ ਘੋੜੇ ਤੋਂ ਮਿਲੀ ਆ।
ਬਸ ਠੀਕ ਹੈ ਨਾ ਬਾਈ।
ਹਾਂਜੀ।
ਤੇ ਉਹ ਬਾਈ ਦਾ ਜਿਹੜਾ ਵੀ ਕੋਈ ਹਨਾ ਹੋਊਗਾ, ਉਹ ਤਾਂ ਬਾਈ ਦੱਸੀ ਜਾਊਗਾ ਹਨਾ। ਤੇ ਇਹ ਊਂ ਕਿੰਨੇ ਟਾਈਮ ਦੀ ਮਿਲੀ 3-4।
ਇਹ 3-4 ਦਿਨ ਹੋ ਗਏ ਮੇਟ ਹੋਈ ਨੂੰ। ਪਵਨ ਤੋਂ ਹੀ ਇਹ ਮੇਟ ਹੋਈ ਹੈ।
ਬਸ ਠੀਕ ਹੈ ਨਾ ਬਾਈ।
ਫੋਟੋ ਵੀਡੀਓ ਇਹਦੀ ਵੀ ਮਿਲ ਜੂ ਜੀ।
ਬਸ ਠੀਕ ਹੈ ਨਾ ਬਾਈ। ਤੇ ਆਜੋ ਆਪਾਂ ਜਿਵੇਂ ਜਿਵੇਂ ਹਨਾ ਤੁਹਾਨੂੰ ਦਿਖਾਈ ਚੱਲਦੇ ਆ, ਬਾਕੀ ਆਪਾਂ ਉਹ ਬੱਚਿਆਂ ਤੇ ਲੈ ਕੇ ਚੱਲਾਂਗੇ ਤੁਹਾਨੂੰ।
ਆਹ ਘੋੜੀ ਆਪਣੇ ਗੁਰਦਿੱਤ ਤੋਂ ਮੇਟ ਹੋਈ, ਵੱਡ ਪੇਟ ਦੇਖੋ, ਜਿਵੇਂ ਦੇਖਣ ਨੂੰ ਐ ਲੱਗ ਜਿਵੇਂ 7 ਮਹੀਨੇ ਦੀ ਗੱਭਣ ਹੁੰਦੀ ਆ। ਪਰ ਹਜੇ 10 ਤੋਂ 15 ਦਿਨ ਮੇਰੇ ਹਿਸਾਬ ਨਾਲ ਮੇਟ ਹੋਈ ਨੂੰ ਹੋਇਆ। ਗੁਰਦਿੱਤ ਤੋਂ ਮੇਟ ਆ ਜੀ। ਬਾਡੀ ਬਹੁਤ ਆ ਘੋੜੀ, ਬੱਚਾ ਇਹਨੇ ਪਹਿਲਾਂ ਹੀ ਬਹੁਤ ਡਬਲ ਦਿੱਤਾ ਸੀ ਬਾਬੇ ਦੀ ਕਿਰਪਾ ਨਾਲ। ਗੁਰਦਿੱਤ ਹਜੇ ਦੋ ਦੰਦ ਵਛੇਰਾ ਆਪਣਾ 67 ਇੰਚ ਹੋਇਆ।
ਤੇ ਬੱਚਾ ਇਹਨੇ ਪੂਰਾ ਟੌਪ ਦਾ ਦੇਣਾ। ਤੇ ਆਪਾਂ ਆਪਣੇ ਜਿਹੜੇ ਭਰਾ ਦੇਖਦੇ ਆ ਤੁਹਾਡੇ ਚੈਨਲ ਨੂੰ, ਉਹਨਾਂ ਨੂੰ ਮੁਬਾਰਕਾਂ ਦੇ ਦੇ, ਗੁਰਦਿੱਤ ਦਾ ਇੱਕ ਬੱਚਾ ਹੋਰ ਆ ਗਿਆ ਜੀ।
ਬਸ ਠੀਕ ਹੈ ਨਾ ਬਾਈ।
ਮੱਥੇ ਪਟਾ, ਦੋ ਪੈਰ ਚਿੱਟਿਆਂ, ਬਹੁਤ ਟੌਪ ਦਾ, ਲੱਤ ਲੁੱਤ ਜਿਵੇਂ ਲੈਂਥ ਆਪਾਂ ਕਹਿੰਦੇ, ਲੱਤ ਦੀ ਲੰਬਾਈ ਬਹੁਤ ਵੱਡੀ ਆ।
ਆਪਾਂ ਬਾਬਾ ਸੁੱਖ ਰੱਖੇ ਵੀ ਆ ਹੁਣ ਹਾਂ।
ਹੁਣ ਝੜੀ ਲਾਗੂ ਬੱਚਿਆਂ ਦੀ ਉਹਦੀ। ਯਾਰ ਜਿੰਨੀਆਂ ਕਹੋ ਆਪਾਂ ਪਹਿਲਾਂ ਦੋ ਘੋੜੀਆਂ ਤਿੰਨ ਚਾਰ ਹੀ ਭਰਾਈਆਂ ਸੀ ਵੀ ਰਿਜ਼ਲਟ ਦੇਖਣ ਵਾਲ, ਪਰ ਬਾਅਦ ਚ ਆਪਣੇ ਭਰਾਵਾਂ ਨੇ ਪਿਆਰ ਇਹਨੂੰ ਗੁਰਦਿੱਤ ਨੂੰ ਵੀ ਬਹੁਤ ਦੇਤਾ, ਘੋੜੀ ਬਹੁਤ ਮੇਟ ਹੋਈ।
ਮੇਰੇ ਹਿਸਾਬ ਨਾਲ ਉਹਦੀ ਵੀਡੀਓ ਕੀਤੀ ਨੂੰ ਵੀ ਆਪਾਂ ਨੂੰ ਸਾਲ ਕੀ ਹੋਇਆ ਬਾਈ, ਹੈ ਨਾ?
ਉਦੋਂ ਆਪਾਂ ਵੀਡੀਓ ਤੋਂ ਪਹਿਲਾਂ ਜਿਹੜੇ ਦੋ ਘੋੜੀਆਂ ਭਰਾਈਆਂ ਸੀ ਉਹ ਸੂ ਪਈਆਂ, ਉਦੋਂ ਬਾਅਦ ਇੱਕ ਹਿਸਾਬ ਦੀ ਝੜੀ ਲੱਗ ਗਈ ਘੋੜੀਆਂ।
ਬਸ ਠੀਕ ਆ, ਹੁਣ ਜਦੋਂ ਗਾਂਹ ਆਹ 2-4 ਮਹੀਨਿਆਂ ਨੂੰ ਜਦੋਂ ਮੇਟਿੰਗ ਸੀਜ਼ਨ ਆਊਗਾ, ਨਾਲੇ ਇਹਦੇ ਆਪਾਂ ਬੱਚੇ ਨਾਲੇ ਚੰਗੀ ਤਰੀਕੇ ਨਾਲ ਫਲਮਾਵਾਂਗੇ, ਹਨਾ?
ਦਿਖਾਵਾਂਗੇ, ਨਾਲੇ ਉਦੋਂ ਨੂੰ ਮੈਚੁਰ ਹੋ ਜੂ।
ਬਿਲਕੁਲ, ਹਨਾ। ਤੇ ਬਲਰਾਜ, ਇਹਦੇ ਬਾਰੇ ਦੱਸ ਦੇ ਬਈ ਇਹ।
ਬਾਈ ਜੀ, ਇਹਨੂੰ ਆਪਾਂ ਪਿਆਰ ਨਾਲ ਚਾਲ ਦੀ ਰਾਣੀ ਕਹਿ ਦਿੰਦੇ ਆ।
ਠੀਕ ਹੈ ਬਾਈ।
ਅਰੇਬੀਆ ਚਾਲ ਚ ਇਹਦੇ ਨੰਬਰ ਵੀ ਲਾਏ ਹੋਏ, ਮੱਥੇ ਬਲੇਜ ਆ, ਦੋ ਪੈਰ ਚਿੱਟੇ ਆ।
ਠੀਕ ਹੈ ਬਾਈ।
ਜਿੰਨਾਂ ਤੋਂ ਆਪਾਂ ਲਿਆਂਦੀ ਉਹਨਾਂ ਨੇ ਦੇਵਲੀ ਲਾਈਨ ਚੋਂ ਦੱਸਿਆ ਸੀ, ਕੋਈ ਲਾਈਨ ਦੀ ਆਪਾਂ ਤਾਂ ਗਾਰੰਟੀ ਲੈਂਦੇ ਨਹੀਂ ਜੀ।
ਠੀਕ ਹੈ ਬਾਈ।
ਪਰ ਘੋੜੀ ਦਾ ਬਾਡਾ ਦੇਖੀਏ, ਪੈਰ ਦਾ ਸਾਈਜ਼, ਹਾਈਟ 61 ਇੰਚ, ਮਾਰਕਿੰਗ ਪੂਰੀ ਪ੍ਰੋਪਰ ਆ, ਮੌਕੇ ਤੇ ਖਾਲੀ ਹੈ, ਚਾਲ ਚੂਲ ਵਾਲੀ ਘੋੜੀ ਹੈ ਜੀ।
ਬਸ ਠੀਕ ਹੈ ਨਾ ਬਾਈ। ਤੇ ਬਾਕੀ ਬਾਡਾ ਬੂਡਾ ਤਾਂ ਇਹਦਾ ਦੱਸਦਾ ਹੀ ਪਿਆ ਹਨਾ।
ਵੱਡਾ, ਹਾਂਜੀ।
ਤੇ ਬਾਕੀ ਜਾਨਵਰ ਥੋੜੀ ਜਿਹੀ ਦਿੱਖ ਇੱਥੇ ਘੱਟ ਦਿੰਦੇ ਹੁੰਦੇ ਕਿਉਂਕਿ ਇੱਕ ਦੂਜੇ ਦੇ ਹਨਾ ਖੜੇ ਹੁੰਦੇ ਆ, ਇੱਕ ਅਗਰੈਸਿਵ ਹੋ ਜਾਂਦੇ ਹਨਾ। ਤੇ ਬਲਰਾਜ ਬਾਈ, ਇਧਰੋਂ ਸਟਾਰਟ ਕਰ ਦਈਏ ਹਨਾ, ਫਿਰ ਆਪਾਂ ਬੱਚਿਆਂ ਤੇ ਚੱਲਾਂਗੇ ਹਨਾ।
ਇਹ ਚੰਬੀ ਘੋੜੀ ਗੱਭਣ ਹੈ ਜੀ, ਚੈੱਕ ਪਾਸ ਆ, 61 ਇੰਚ ਹਾਈਟ ਹੈ ਜੀ।
ਠੀਕ ਹੈ ਬਾਈ।
ਮੋਗੇ ਵਾਲੇ ਬਾਈ ਬਿੱਲੇ ਵਾਲੇ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ ਬਾਈ। ਤੇ ਬਾਈ ਇਹ ਕਿਵੇਂ ਮਾੜੀ ਜਿਹੀ ਆਪਾਂ ਰੇਂਜ ਜੀ ਕਲੀਅਰ ਕਰ ਦਈਏ, ਕਿੰਨੀ ਕੁ ਰੇਂਜ ਵਾਲੀ ਹੈ ਬਾਈ ਇਹ?
ਆ ਲੱਖੋਂ ਬਾਹਰ ਵਾਲੀ ਹੈ ਜੀ।
ਲੱਖੋਂ ਬਾਹਰ ਹਨਾ ਬਾਈ। ਤੇ ਆ ਜਾ ਬਾਈ ਉਸ ਤੋਂ ਬਾਅਦ।
ਗੱਭਣ, ਚੈੱਕ ਪਾਸ ਹੈ ਜੀ, ਹਾਈਟ ਵਾਲੀ ਘੋੜੀ।
ਬਸ ਠੀਕ ਹੈ।
ਇਹ ਹੀਟ ਚ ਹੈ ਜੀ, ਮੀਟ ਕਰਾ ਦਾਂ ਬਾਜ ਤੋਂ।
ਠੀਕ ਹੈ।
60 ਇੰਚ ਹਾਈਟ ਜੀ, ਦੋ ਪੈਰ ਚਿੱਟੇ, ਮੱਥੇ ਪਟਾ ਜੀ।
ਠੀਕ ਹੈ ਬਾਈ, ਹਨਾ। ਤੇ ਇਹ ਵੀ ਊਂ ਰੰਗ ਬਾਈ, ਇਹ ਵੀ ਪੂਰੀ ਕਮੈਦ ਪੱਕੀ ਤੇ ਇਹ ਬਾਈ ਪਤਾ ਜਿਵੇਂ ਇਹਨਾਂ ਚ ਹੁੰਦੀਆਂ ਜਿਹੜੀਆਂ ਇਹ ਚਾਲ ਚੂਲ ਦੀਆਂ ਬਾਈ ਹੁੰਦੀਆਂ ਹੀ ਆ।
ਹਾਂਜੀ, ਹਾਂਜੀ, ਹਾਂਜੀ। ਬਾਈ ਸਵਾਰੀ ਦੀਆਂ ਸਾਰੀਆਂ ਪਾਸ ਜਿੰਨੀਆਂ ਘੋੜੀਆਂ।
ਠੀਕ ਹੈ ਬਾਈ। ਤੇ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਵੀ ਕਿਹਾ ਸੀ ਹਨਾ, ਭੌਰੀਆਂ ਭੂਰੀਆਂ ਦੀਆਂ ਵੀ ਪਹਿਲਾਂ ਹੀ ਆਪਾਂ ਧਿਆਨ ਰੱਖਦੇ ਆ ਬਾਈ।
ਸਾਰਾ ਆਪਾਂ ਗਲਤ ਜਾਨਵਰ ਨਹੀਂ, ਬਾਈ ਚਾਂਸ ਕਿਸੇ ਦੇ 19 21 ਹੋਈ ਵੀ ਉਹ ਆਪਾਂ ਦੱਸ ਕੇ ਮਾਲਕ ਨੂੰ ਦਵਾਂਗੇ ਵੀ ਇਹਦੇ ਆ ਗਲਤ ਭੌਰੀ ਆ।
ਹਾਂ, ਵੀ ਉਹ ਜਿਹਾ ਉਹਦਾ ਰੇਟ ਡਾਊਨ ਹੋਊ ਹਨਾ।
ਸਿੰਗਲ ਭੌਰੀ ਦੋਗੜ ਵੀ ਚੱਲ ਜਾਂਦੀ ਹੈ, ਕੋਈ ਐ ਨਹੀਂ ਹੋਊ, ਦਗਾੜਾ ਨਹੀਂ ਹੋਊ, ਹਰਿੌਲ ਨਹੀਂ ਹੋਊ, ਹੰਨਾ ਨਹੀਂ ਹੋਊ।
ਠੀਕ ਹੈ ਬਾਈ।
ਜਿਹੜੀ ਗਲਤ ਵਿਚਾਰ ਆ, ਉਹ ਨਹੀਂ ਹੋਊ।
ਜਿਹਦੀ ਜ਼ਿਆਦਾ ਵਿਚਾਰ ਕਰਦੇ ਆ। ਬਸ ਠੀਕ ਹੈ ਨਾ ਬਾਈ।
ਸਿੰਗਲ ਭੌਰੀ ਤੇ ਦੋਗੜ ਤਾਂ ਚੱਲੀ ਜਾ। ਆ ਗੱਭਣ 7 ਮਹੀਨਿਆਂ ਦੀ ਵੀਰੇ, ਤਿੰਨ ਪੈਰ ਚਿੱਟੇ, ਮੱਥੇ ਪੱਟ, ਸਹਾਰਨ ਖੇੜੇ ਚੈਂਪੀਅਨ ਬਣਿਆ ਸੀ ਘੋੜਾ। ਜੋਧਪੁਰ ਦੇ ਨਾਲ ਬਲਬੋ ਗਾਉਂ ਪੈ ਜਾਂਦਾ, ਉੱਥੇ ਖੜਾ ਘੋੜਾ।
ਠੀਕ ਹੈ ਬਾਈ। ਇਹ ਗੱਭਣ ਜਾਣੀ ਕਿ ਆਪਣੀ ਹਾਂ, ਤੇ ਉਸ ਤੋਂ ਅਗਲੀ ਬਾਈ?
ਮਹੀਨਿਆਂ ਦੀ ਜੀ। ਆ ਆਪਣੇ ਬਾਜ ਤੋਂ ਗੱਭਣ ਹੈ ਜੀ, 1.5 ਮਹੀਨੇ ਦੀ ਚੰਬੀ ਘੋੜੀ ਜੀ।
ਠੀਕ ਹੈ ਬਾਈ।
ਚੰਬੀ ਆ, ਚੈੱਕ ਪਾਸ ਹੈ ਵੀ।
ਠੀਕ ਹੈ ਬਾਈ। ਤੇ ਬਾਈ ਉਸ ਤੋਂ ਅਗਲੀ ਜਿਵੇਂ
ਆ ਜੈਰਾਜ ਤੋਂ ਆ ਜੀ, ਮੱਥੇ ਪਟਾ ਇਹਦੇ, ਮਗਰਲੇ ਦੋ ਪੈਰ ਚਿੱਟੇ ਆ, 60 ਬਾਹਰ ਹਾਈਟ ਆ।
ਠੀਕ ਹੈ ਬਾਈ।
ਤੇ ਇਹ 7 ਮਹੀਨੇ ਦੀ ਚੈੱਕ ਪਾਸ ਹੈ। ਇੱਕ ਆ ਆਪਣੇ ਬਾਜ ਤੋਂ ਮਿਲੀ ਹੋਈ ਹੈ ਜੀ।
ਠੀਕ ਹੈ ਬਾਈ। ਇਹਨੂੰ ਕਿੰਨਾ ਟਾਈਮ ਹੋ ਗਿਆ ਮਲਾਈ ਨੂੰ?
ਇਹਨੂੰ ਵੀ ਹੋ ਗਏ 15 ਕੁ ਦਿਨ ਮਲਾਈ ਨੂੰ, ਪੰਜ ਕਲਿਆਣ।
ਫੇਸ ਫੂਸ ਬੜਾ ਸੋਹਣਾ ਯਾਰ ਬਾਈ, ਹਨਾ?
ਬਰੀਕੀ ਬਰੂਕੀ, ਕੰਨ ਕੁੰਨ ਬਹੁਤ ਚੰਗਾ ਜੀ।
ਹਾਂ ਜੀ, ਹਨਾ ਵੀ ਬਣ ਕੇ ਨੁਕਰੇ ਦੇ ਫੁੱਲ ਚਾਂਸ ਹੈ।
ਪੂਰੇ, ਪੂਰੇ ਜੀ, ਪੂਰੇ।
ਮੂੰਹ ਇਹਦਾ ਪੂਰਾ ਚਿੱਟਾ ਹਨਾ। ਤੇ ਬਾਕੀ ਕੰਨ ਕੁੰਨ ਦੇਖੋ ਬੜਾ ਸੋਹਣਾ ਲਾਊਗੀ ਕਿ ਨਹੀਂ?
ਹਾਂਜੀ, ਜਿਵੇਂ ਉਹਦਾ ਬੱਚਾ ਬਹੁਤ ਟੌਪ।
ਬਾਜ ਦਾ ਜਿਵੇਂ ਆਪਾਂ ਕੰਨ ਕਹਦੀ ਬਾਈ, ਉਸ ਤੋਂ ਗਾਂਹ ਜਿਵੇਂ ਉਹ ਜਿਹੜੀ
ਨੁਕਰੀ 4 ਕੁ ਸਾਲ ਦੀ ਹੈ ਜੀ, ਆਪ ਸੱਗੂ ਦੀ ਆ।
ਠੀਕ ਹੈ ਬਾਈ।
ਤੇ ਇਹਦੇ ਮਗਰ ਵਛੇਰੀ ਸੀ ਨੁਕਰੀ, ਆਪਣੇ ਕੋਲ ਫੋਟੋ ਵੀਡੀਓ ਪਈ ਹੈ ਸਾਰੀ ਜੀ।
ਠੀਕ ਹੈ ਬਾਈ, ਜਮਾ ਨੁਕਰੀ ਸੀ ਵਛੇਰੀ ਬਾਈ?
ਜਮਾ ਨੁਕਰੀ।
ਤੇ ਹੁਣ ਮੌਕੇ ਦੀ ਬਾਈ ਇਹ?
ਆਪਣੇ ਬਾਜ ਤੋਂ ਮਿਲੀ ਨੂੰ ਹੋ ਗਿਆ ਇਹਨੂੰ 8-10 ਦਿਨ ਜੀ।
8-10 ਦਿਨ ਹਨਾ?
ਫੋਟੋ ਵੀਡੀਓ ਮਿਲ।
ਤੇ ਬਸ ਠੀਕ ਆ ਨਾ ਬਾਈ। ਉਸ ਤੋਂ ਅਗਲੀ ਬਾਈ ਇਹ?
ਆ ਵੀ ਆਪਣੇ ਬਾਜ ਤੋਂ ਮਿਲੀ ਹੋਈ ਹੈ, 15-20 ਦਿਨ ਹੋ ਗਏ ਇਹਨੂੰ ਮਿਲੀ ਨੂੰ, ਨੀਲੀ ਚੰਬੀ ਹੈ ਜੀ।
ਇਹਦਾ ਬਾਡਾ ਬੂਡਾ ਬੜਾ ਕਾਇਮ ਆ ਨਾ ਬਾਈ।
ਦੇਖਣ ਨੂੰ ਇਹ ਵੀ ਗੱਭਣ ਲੱਗਦੀ ਹੈ ਜੀ।
ਹਾਂ, ਤੇ ਆ ਮੈਂ ਕਹਿੰਦਾ ਵੀ ਜਿਹੜੀਆਂ ਆਹ ਘੋੜੀਆਂ ਬਾਈ ਨੇ ਦੱਸਤੀਆਂ ਇਹ ਹਨਾ, ਇਹ ਗੱਭਣਾਂ ਏ ਤੇ ਗੱਭਣਾਂ ਦਾ ਰੇਟ?
ਇਹਨਾਂ ਚੋਂ ਤਕਰੀਬਨ ਸਾਰੀਆਂ ਗੱਭਣਾਂ, ਨੁਕਰੀ ਤੇ ਪਰਲੀ ਖਾਲੀ ਆ। ਆਹ ਘੋੜੀ ਮੇਟ, ਤਕਰੀਬਨ ਜਿੰਨੇ ਆਪਣੇ ਫਾਰਮ ਤੇ ਖੜੇ ਘੋੜੀਆਂ ਮੇਟ ਹੀ ਹੈ ਜੀ। ਖਾਲੀ ਤਾਂ ਇੱਕ ਦੋ ਘੋੜੀਆਂ ਹੋਣਗੀਆਂ।
ਬਸ ਠੀਕ ਆ ਨਾ ਬਾਈ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਜਾਨਵਰਾਂ ਦੀ ਡਿਟੇਲ ਲੈ ਕੇ ਫਿਰ ਆਪਾਂ ਬੱਚਿਆਂ ਤੇ ਚੱਲਾਂਗੇ ਬਲਰਾਜ।
ਹਾਂਜੀ, ਹਾਂਜੀ।
ਡਿਟੇਲ ਦੱਸ ਦੇ, ਵੈਸੇ ਤਾਂ ਇਹ ਮੈਨੂੰ ਜਾਣਿਆ ਪਹਿਚਾਣਿਆ ਚਿਹਰਾ ਹੀ ਲੱਗਦਾ ਇਹ।
ਇਹ ਆਪਣੇ ਵਾਲੇ ਡਾਇਮੰਡ ਦਾ ਜੀ, 16-17 ਮਹੀਨੇ ਉਮਰ ਹੋਈ ਹੈ ਜੀ।
ਠੀਕ ਹੈ ਬਾਈ।
ਬਣਿਆ ਘੋੜਾ ਖੜਾ, ਦੇਖਣ ਨੂੰ ਅਗਲਾ ਕਹੂ ਦੋ ਦੰਦ ਹੋਊ। ਬਾਡਾ ਬੂਡਾ ਬਹੁਤ ਸੋਹਣਾ ਬਣਾਈ ਖੜਾ, ਲੰਬਾਈ ਦੇਖੋ, ਆਮ ਘੋੜੇ ਨਾਲੋਂ ਲੰਬਾ ਬਹੁਤ ਆ।
ਬਾਕੀ ਪੌੜ ਦੇਖ ਬਾਈ ਯਾਰ, ਜਿਵੇਂ ਹਨਾ, ਜਿਹੜੇ ਹਿਸਾਬ ਨਾਲ ਉਮਰ ਦੱਸੀ ਹੈ ਤੇ ਉਸ ਹਿਸਾਬ ਨਾਲ ਪੌੜ ਪੂੜ ਪੂਰੇ
ਪੈਰ ਪੂਰ ਬਹੁਤ ਆ ਕੇ ਬੰਦਾ ਦੰਦ ਪੱਟ ਲੇ ਨਕਾਂਦਾ, ਹਜੇ ਛੇਤੀ ਦੋ ਦੰਦ ਵੀ ਨਹੀਂ ਹੁੰਦਾ ਬੱਚਾ ਜੀ।
ਠੀਕ ਹੈ ਬਾਈ। ਇਹ ਬਾਈ ਕਿਵੇਂ ਆਪਣੇ ਫਾਰਮ ਦੀ ਜੰਮਪਲ ਸੀਗੇ?
ਨਹੀਂ ਨਹੀਂ, ਆ ਵੀਰੇ ਆਪਣੇ ਨੇੜੇ ਹੀ, ਇੱਥੋਂ 15 ਕਿਲੋਮੀਟਰ ਤੇ ਜੰਮਿਆ ਪਲਿਆ ਹੋਇਆ ਉਹਨਾਂ।
ਠੀਕ ਹੈ। ਇਹ ਵੀ ਆਪਾਂ ਦੇ ਦਾਂਗੇ ਕਿ ਰੱਖਣਾ?
ਨਹੀਂ, ਵੇਚਣ ਵਾਲੀ ਆ।
ਬਸ ਠੀਕ ਹੈ ਨਾ ਬਾਈ। ਤੇ ਜਿਵੇਂ ਉਹ ਬਾਈ ਉਹਨਾਂ ਕੋਲ ਜਿਹੜੀਆਂ ਉਹਨਾਂ ਤਿੰਨਾਂ ਬਾਰੇ ਪੈਸੇ ਡਿਟੇਲ ਦੱਸ ਦਿਓ ਬਾਈ ਹਨਾ।
ਵੀਰੇ ਲਾਲ ਚੰਬੀ ਵੀ ਆਪਣੇ ਬਾਜ ਤੋਂ ਮੇਟ ਹੋਈ ਹੈ ਜੀ।
ਠੀਕ ਹੈ ਬਾਈ।
ਨੀਲੀ ਖਾਲੀ ਆ।
ਠੀਕ ਹੈ ਬਾਈ।
ਸਿਰੇ ਵਾਲਾ ਵਛੇਰਾ ਸੀਲ ਹੋਇਆ ਹੋਇਆ ਜੀ।
ਬਸ ਠੀਕ ਹੈ। ਤੇ ਬਲਰਾਜ ਆਪਾਂ ਆ ਜਾਈਏ ਹਨਾ ਉਸ ਤੋਂ ਬਾਅਦ।
ਆ ਵਛੇਰੀ ਦਿਖਾ ਦੀ ਮੱਝੂ ਕੇ ਲੈਣ ਦੀ ਜੀ।
ਠੀਕ ਹੈ ਬਾਈ। ਇਹ ਕਿਹੜੇ ਘੋੜੇ ਦੀ ਹੈ ਬਾਈ ਇਹ?
ਆ ਬਾਈ ਮੈਂ ਨਾਂ ਭੁੱਲ ਗਿਆ ਯਾਰ, ਬੰਦੇ ਨੇ ਦੱਸਿਆ ਸੀ, ਪਰ ਆਪਾਂ ਅਨਨੋਨ ਮੰਨ ਕੇ ਦਵਾਂ, ਕੋਈ ਪ੍ਰੂਫ ਤਾਂ ਹੈ ਨਹੀਂ।
ਠੀਕ ਹੈ।
ਆ ਚਾਰ ਦੰਦ ਹੁੰਦੀ ਹੈ ਜੀ।
ਠੀਕ ਹੈ ਬਾਈ।
ਸੂਆ ਸੂਈ ਹੋਈ ਆ, ਦੁਬਾਰਾ ਮੇਟ ਆ ਗੋਲਡਨ ਰੌਕ ਦੇ ਬੱਚੇ ਤੋਂ।
ਠੀਕ ਹੈ ਬਾਈ।
ਤੇ ਜਿਹੜੀ ਆ ਬੱਚੀ ਛੋਟੀ 1.5-2 ਮਹੀਨਿਆਂ ਦੀ ਭੱਜੀ ਫਿਰਦੀ, ਉਹ ਇਹਦੀ ਆ।
ਠੀਕ ਹੈ ਬਾਈ।
ਪਹਿਲਾ ਸੂਆ ਸੂਈ ਆ ਜੀ।
ਠੀਕ ਹੈ ਬਾਈ। ਬਾਈ ਉਹ ਹੋ ਜੂ ਨੀਲੀ ਬਾਈ ਇਹ?
ਹਾਂਜੀ ਹਾਂਜੀ, ਹੋ ਚੱਲੀ, ਸਾਰੀ ਨੀਲੀ ਹੋ ਚੱਲੀ।
ਹਨਾ, ਜਿਵੇਂ ਫੇਸ ਕਰ ਚੱਲੀਏ, ਜਿਵੇਂ ਗਾਂਹ ਵਧੂਗੀ ਹਨਾ।
ਉੱਤੇ ਵੀ ਢਿੱਡ ਵੀ ਕਰ ਚੱਲੀ, ਡੈਪਲ ਸਟੇਜ ਚ ਆ ਚੱਲੀ।
ਬਸ ਠੀਕ ਹੈ ਨਾ ਬਾਈ। ਬਲਰਾਜ, ਹੁਣ ਆਪਾਂ ਜਿਵੇਂ ਮੈਂ ਵੀਡੀਓ ਦੇ ਸ਼ੁਰੂ 'ਚ ਵੀ ਕਹੀ ਹੈ ਨਾ, ਜਿਵੇਂ ਬੱਚਿਆਂ ਦੇ ਛੋਟੇ ਕਈ ਵਾਰੀ ਬੰਦੇ ਹੁੰਦੇ ਯਾਰ, ਅਸੀਂ ਨਾਲ ਤਾਂ ਰੱਖਣੀ ਸਿੱਖ ਲੈਣੀ, ਨਾਲੇ ਪੈਸੇ ਭਾ ਜੇ ਨਾ ਲਾਉਣੇ ਹਨਾ, ਉਹਨਾਂ ਪੂਰ ਤੇ ਆ ਗਏ ਹਨਾ ਵੀ ਆਪਾਂ ਇਹਨਾਂ ਦੀ ਡਿਟੇਲ ਦੱਸੀਏ। ਜਿਵੇਂ ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦਿਓ ਬਾਈ ਇਹ।
ਆ ਬਾਈ, ਆ ਤਾਂ ਮੰਨ ਲਓ ਹਾਈਟ ਕਰਕੇ 61 ਇੰਚ ਹਾਈਟ ਆ।
ਠੀਕ ਹੈ ਬਾਈ।
ਜੈਰਾਜ ਤੋਂ ਮੇਟ ਆ, ਥੋੜਾ ਰੇਟ ਇਹਦਾ ਭਰਨਾ ਪੈਣਾ ਕਿਉਂਕਿ ਚਾਲ ਚੂਲ ਬਹੁਤ ਬਾਡਾ ਬੂਡਾ ਚੰਗਾ।
ਠੀਕ ਹੈ ਬਾਈ।
ਤੇ ਜਿਵੇਂ ਹੁਣ ਆਹ ਘੋੜੀਆਂ ਹੋਈਆਂ, ਆਹ ਜਾਇਜ਼ ਮੁੱਲ ਦੇ, ਲੱਖ ਤੋਂ ਕੋਈ ਥੱਲੇ ਕੋਈ ਉੱਪਰ, ਮੰਨ ਲਓ ਨੁਕਰੀਆਂ ਵਛੇਰੀਆਂ ਦਾ ਰੇਟ ਉੱਪਰ ਹੋਊ।
ਠੀਕ ਹੈ ਬਾਈ।
ਤੇ ਨਹੀਂ ਤਾਂ ਦੂਜਿਆਂ ਦਾ ਜ਼ਿਆਦਾ ਲੱਖ ਤੋਂ ਥੱਲੇ ਵਾਲੇ ਨੇ ਦੋ ਚਾਰ ਘੋੜੀਆਂ।
ਤੇ ਬਾਈ ਲੱਖ ਦੇ ਆਸ-ਪਾਸ।
ਆ ਵੀ ਲੱਖ ਦੇ ਆਸ-ਪਾਸ ਬਣ ਜੂ ਜੀ। ਆ ਆਪਣੇ ਵਾਲੇ ਬਾਜ ਤੋਂ ਮਿਲਾਤੀ ਅੱਜ ਜੀ।
ਇਹ ਹੁਣ ਅਤੀ ਘੋੜਾ ਦੇਤਾ ਇਹਨੂੰ ਹਨਾ?
ਘੋੜਾ ਦੇਤਾ ਜੀ।
ਬਸ ਠੀਕ ਹੈ ਨਾ ਬਾਈ। ਤੇ ਇਹ ਊਂ ਕਿੰਨੇ ਕੁ ਉਮਰ ਅਮਰ ਦੀ ਕਿੰਨੇ ਕੁ ਦੀ?
4.5 ਸਾਲ ਉਮਰ ਹੈ ਜੀ, 59, 60 ਇੰਚ ਹਾਈਟ ਹੈ ਜੀ।
ਬਸ ਠੀਕ ਹੈ ਨਾ ਬਾਈ। ਤੇ 60 ਇੰਚ ਵੀ ਬਲਰਾਜ ਘੋੜੀ ਕਹਦੀ ਹਾਈਟ ਚੰਗੀ ਹੁੰਦੀ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਬਲਰਾਜ
ਲੰਬਾਈ ਚ ਹੋਵੇ, ਜਿਵੇਂ ਆ ਵਛੇਰਾ ਮਾਰਵਾੜੀ ਖੜਾ, ਮੱਥੇ ਪਟਾ, ਦੋ ਪੈਰ ਚਿੱਟੇ, ਇਹ ਵੀ ਲੱਖੋਂ ਥੱਲੇ ਦੇ ਦਾਂਗੇ।
ਲੱਖੋਂ ਥੱਲੇ ਬਾਈ। ਕਿਹੜੇ ਘੋੜੇ ਦਾ ਬਾਈ ਇਹ?
ਬਾਈ ਅਨਨੋਨ ਹੀ ਮੰਨੋ ਯਾਰ, ਉਹਦਾ ਆਉਂ ਤਾਂ ਆਪਣੇ ਦਾ ਯਾਰ ਰਾਜੇ ਘੋੜੇ ਦਾ ਜੀ।
ਅੱਛਾ, ਉਹਨਾਂ ਨੇ ਆਪਾਂ ਨੂੰ ਦੱਸ ਕੇ ਦਿੱਤਾ ਹਾਲੇ ਹਨਾ। ਬਸ ਠੀਕ ਆ। ਉਸ ਤੋਂ ਬਾਅਦ ਬਾਈ ਆਹ ਘੋੜੀ ਦੇ ਬਾਈ
ਆਹ ਪੌਣੀ ਨੁਕਰੀ ਆਪਾਂ ਕਹਿ ਦਈਏ, ਲੈਂਥ ਲੂੰਥ ਬਹੁਤ ਆ ਘੋੜੀ, 7 ਸਾਲ ਉਮਰ ਦੀ ਹੈ ਜੀ।
ਠੀਕ ਹੈ ਬਾਈ।
ਇਹਦਾ ਮੁੱਲ ਵੀ ਲੱਖੋਂ ਥੱਲੇ ਹੀ ਹੈ ਜੀ।
ਮੌਕੇ ਦੀ ਬਾਈ ਕਿਵੇਂ ਆ ਇਹ?
ਇਹ ਬਾਜ ਤੋਂ ਮੇਟ ਆ ਜੀ।
ਬਾਜ ਤੋਂ ਮੇਟ ਆ।
5-7 ਦਿਨ ਮੀਟ ਹੋਈ ਨੂੰ ਹੋ ਗਏ, ਫੋਟੋ ਵੀਡੀਓ ਮਿਲ ਜੂ ਸਾਰੀ ਮੀਟਿੰਗ ਦੀ।
ਠੀਕ ਹੈ ਬਾਈ, ਉਹ ਤੇ ਉਹ ਆਪਾਂ ਫੋਟੋ ਵੀਡੀਓ ਮੈਂ ਬਾਕੀ ਬਲਰਾਜ, ਜਿਵੇਂ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਪੁੱਛਦਾ, ਜਿਵੇਂ ਹੁਣ ਇਹ ਘੋੜੀ ਆਪਣੀ ਕੋਈ ਸੌਦਾ ਕਰ ਲੈਂਦਾ ਹਨਾ ਵੀ ਆਪਣੀ ਮਲਾਈ ਵੀ ਦਾ, ਤੇ ਜੇ ਖਾਲੀ ਰਹਿੰਦੀ ਹੈ ਤਾਂ ਉਹ ਆਪਾਂ ਅੱਗੇ
ਹਾਂ, ਜਿਹੜੀ ਆਪਣੇ ਘੋੜੇ ਤੋਂ ਮਿਲੀ ਹੋਈ ਉਹ ਫ੍ਰੀ ਭਰਾ ਦਾਂਗੇ।
ਉਹ ਆਪਾਂ ਭਰਾ ਦਾਂਗੇ ਹਨਾ। ਤੇ ਲਓ ਵੀ ਮਿੱਤਰੋ, ਇਹ ਬਾਈ ਕਹਿੰਦਾ ਵੀ ਆਪਾਂ ਲੱਖੋਂ ਥੱਲੇ ਆ ਬਾਈ ਹਨਾ।
ਜੇ ਬੰਦੇ ਨੇ ਆਪਣੇ ਤੋਂ ਲਈ, ਮੰਨ ਲਓ ਅੱਜ ਆਪਾਂ ਮਿਲਾ ਕੇ ਦਿੱਤੀ ਆ ਤੇ ਉਹ ਖਾਲੀ ਰਹਿ ਜਾਊ, ਉਹ ਆਪਾਂ ਦੇ ਦਾਂਗੇ। ਹੁਣ ਕੱਲ ਨੂੰ ਗਾਂਹ ਵਾਲੇ ਤੋਂ ਅਗਲੇ
ਹਾਂ ਜੀ, ਇਹ ਸੌਦਾ ਹੋ ਗਿਆ। ਹਾਂ, ਆਪਣਾ ਤਾਂ ਉਹ ਬੰਦੇ ਨਾਲ ਆ, ਜਿਹੜਾ ਬੰਦਾ ਪਹਿਲਾ ਬੰਦਾ ਆਪਣੇ ਨਾਲ ਲੈ ਕੇ ਆਉਂਦਾ ਨਾ, ਗਾਂਹ ਵਾਲੇ ਬੰਦੇ ਨਾਲ ਤਾਂ ਚੱਲ ਬਾਈ ਕੀ ਪਤਾ ਕੀ ਹੋਇਆ ਘੋੜੀ ਨੂੰ, ਕਿੱਧਰ ਦੀ ਗਈ ਹਨਾ। ਤੇ ਬਲਰਾਜ, ਇਹਨਾਂ ਬੱਚਿਆਂ ਬਾਰੇ ਦੱਸ ਦਈਏ ਹਨਾ ਬਾਈ।
ਬਾਈ, ਇਹ ਨੁਕਰਾ ਵਛੇਰਾ ਜਮਾ ਸਪੌਟਲੈਸ ਆ।
ਠੀਕ ਆ ਬਾਈ।
ਇਹ ਇੱਕ ਵੀ ਦਾਗ ਹੈ ਨਹੀਂ, ਸੋ ਕੁਆਲਿਟੀ ਦਾ ਵਛੇਰਾ, 5.5 ਮਹੀਨਿਆਂ ਦਾ। ਕੰਨ ਕੁੰਨ ਦੇਖੋ ਪੂਰਾ ਕਿੰਨਾ ਚੰਗਾ, ਦੇਮਨ ਲੱਗੀ ਹੋਈ, ਮੱਥੇ ਸਿੰਗਲ ਭੌਰੀ ਆ। ਇਹ ਡੋਡਾਂ ਵਾਲੇ ਸੁਲਤਾਨ ਘੋੜੇ ਦਾ ਬੱਚਾ, ਇਹਦੀ ਮਾਂ ਬਾਈ ਭਾਗਸਰ ਵਾਲੇ ਰਾਜਵੀਰ ਕੋਲ ਜਿਹੜਾ ਘੋੜਾ ਉਹਦੀ ਬੱਚੀ ਹੈ।
ਠੀਕ ਹੈ ਬਾਈ।
ਨੁਕਰੀ ਮਾਂ 62.5 63 ਇੰਚ ਦੀ ਹਾਈਟ ਵਾਲਾ ਬੱਚਾ।
ਠੀਕ ਆ ਬਾਈ, ਸ਼ੌਕੀਨ ਵੀ ਬਹੁਤ ਆ ਹਨਾ, ਬਰੀਕ ਬਰੂਕ ਹਨਾ, ਮੂੰਹ ਮਾ ਹਨਾ।
ਚੰਗਾ ਜੀ।
ਤੇ ਇਹ ਵੀ ਆਪਾਂ ਦੇ ਦਾਂਗੇ ਹਨਾ ਬਾਈ। ਉਸ ਤੋਂ ਬਾਅਦ ਇਹਦੀ ਬੱਚੇ ਦੀ ਕੀ ਡਿਟੇਲ ਬਲਰਾਜ ਬਾਈ?
ਇਹ ਵੀ ਸਪੌਟਲੈਸ ਹੈ ਜੀ, ਇੱਕ ਅੱਧਾ ਸਪੌਟ ਕਹਿ ਦਈਏ ਆਪਾਂ ਕੀ ਹੋਵੇ ਤਾਂ ਹੋਵੇ। ਤੇ ਇਹ 6 6.5 ਮਹੀਨਿਆਂ ਦਾ ਜੀ।
6 6.5 ਮਹੀਨਿਆਂ ਦਾ। ਇਹ ਵੀ ਚੰਗੇ ਦੋਨੇ ਜਾਣੀ ਕਿ ਮੈਂ ਕਹਿੰਦਾ ਚੰਗੇ ਘੋੜੇ ਬਣਨ ਵਾਲੇ ਆ ਕਿ ਨਹੀਂ?
ਇਹ ਉਹਦਾ ਡਾਇਮੰਡ 2 ਦਾ ਜਿਹੜਾ ਆਪਾਂ ਅਰਜਨ ਦਾ ਬੱਚਾ ਨਹੀਂ ਪਿਛਲੇ ਸਾਲ ਲਿਆਂਦਾ ਸੀ।
ਠੀਕ ਹੈ ਬਾਈ।
ਉਹਦਾ ਬੱਚਾ ਜੀ।
ਠੀਕ ਹੈ ਬਾਈ, ਉਹ ਪਹਿਲਾਂ ਆਪਣੇ ਤੋਂ ਪਹਿਲਾਂ ਮਿਲੀ ਵੀ ਘੋੜੀ ਹੈ ਨਾ?
ਹਾਂ, ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਬਾਅਦ ਇਹਦੇ ਬਾਈ
ਜਿੰਨਾ ਤੋਂ ਆਪਾਂ ਲਿਆਂਦਾ ਸੀ, ਉਹਨਾਂ ਦੇ ਘਰ ਦਾ ਜੰਮਪਲ, ਜਿੰਨਾ ਘੋੜਾ ਲਿਆਂਦਾ।
ਅੱਛਾ, ਉਹ ਦੋ, ਠੀਕ ਆ ਬਾਈ। ਤੇ ਬਲਰਾਜ, ਇਹਦੀ ਕੀ ਡਿਟੇਲ ਹੈ ਬਾਈ?
ਆ ਨੂਰੇ ਦੀ ਬੱਚੀ ਖੋਲ ਕੇ ਦਿਖਾਉਂਦਾ ਜੀ ਤੁਹਾਨੂੰ। ਬੱਚੀ ਵੀ ਆ ਵੀ ਬਹੁਤ ਚੰਗੀ ਆ। ਬਾਡੀ ਬੂਡੀ, 6.5 ਕੁ ਮਹੀਨੇ ਉਮਰ ਹੈ ਇਹਦੀ।
ਠੀਕ ਹੈ ਬਾਈ। ਹਾਂ, ਪਲੀ ਵੀ ਬਹੁਤ ਆ ਜੇ ਆਪਾਂ ਕਹਿ ਦਈਏ ਹਨਾ।
ਹਾਂ, ਪਲੀ ਪੁਲੀ ਬੰਦੇ ਨੇ ਪੂਰੀ ਰੀਝ ਨਾਲ ਪਾਲੀ ਹੋਈ ਹੈ ਜੀ।
ਹਾਂ, ਕਿਹੜੇ ਘੋੜੇ ਦੀ ਦੱਸੀ ਬਾਈ ਇਹ?
ਇਹ ਨੂਰੇ ਦੀ, ਬਾਕਰਪੁਰ ਵਾਲੇ।
ਬਾਕਰਪੁਰ ਵਾਲੇ ਦੀ। ਮਾੜਾ ਜਿਹਾ ਕੱਢੀ ਬਾਈ ਇਧਰ ਨੂੰ ਮਾੜਾ ਜਿਹਾ ਇਹਨੂੰ ਹਨਾ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਦੇਖੋ, ਬਾਕੀ ਜਾਨ ਜੂਨ ਚ ਬੱਚੀ ਯਾਰ ਪੂਰੀ ਹੈ ਨਾ।
ਨਖਰੇ 'ਚ ਵੀ ਪੂਰੀ ਹੈ ਜੀ।
ਹਾਂ, ਤੁਸੀਂ ਦੇਖੋ ਹਨਾ। ਵੈਸੇ ਆਮ ਆਪਾਂ ਕਹਿੰਦੇ ਵੀ ਇਸ ਉਮਰ ਜੀ ਚ ਵਛੇਰੀ ਡਾਊਨ ਹੁੰਦੀ ਹੈ ਕਿ ਨਹੀਂ?
ਜਦੋਂ ਦੁੱਧੋਂ ਟੁੱਟ ਕੇ ਆਉਂਦਾ ਜਾਨਵਰ, ਇੱਕ ਵਾਰ ਦਿਲ ਛੱਡ ਜਾਂਦਾ, ਬੱਚੀ ਦਲੇਰ ਆ, ਦਿਲ ਦੁਲ ਨਹੀਂ ਛੱਡਿਆ ਜੀ। ਜੀ ਲਾਈ ਹੋਈ ਬੈਠੀ ਆ।
ਹਾਂ, ਮਤਲਬ ਵੈਸੇ ਗੱਲ ਕਰਦੇ ਚੱਲ, ਉਹ ਤਾਂ ਚੱਲ ਇਹਦੀ ਕਿਸਮਤ ਆ ਗਾਂਹ ਵਾਲੇ ਬੰਦੇ, ਕਿੱਡੀ ਕੁ ਘੋੜੀ ਬਣ ਸਕਦੀ ਤੇਰੇ ਕੰਮ?
ਬਾਈ ਜੀ, ਆਪਾਂ ਮਾਂ ਦੇਖੀ ਆ ਇਹਦੀ 61.5 ਤੋਂ 62 ਇੰਚ ਮਾਂ, ਤੇ ਜਿਹੜੇ ਹਿਸਾਬ ਨਾਲ ਬੱਚੀ ਤੋਂ ਲੱਤ ਦਾ ਆਪਾਂ ਸਾਈਜ਼ ਦੇਖੀਏ ਜਾਂ ਹੱਡ ਪੈਰ ਖੁੱਲਾ ਦੇਖੀਏ, ਉਮੀਦ ਆ ਵੀ ਮਾਂ ਤੋਂ ਟੱਪਣੀ ਚਾਹੀਦੀ ਹੈ।
ਮਾਂ ਤੋਂ ਟੱਪਣੀ ਜਾ ਹਨਾ, ਬਾਕੀ ਚੱਲ ਗਾਂਹ ਵਾਲੇ ਦੀ ਸੇਵਾ
ਅਗਲੇ ਦੀ ਸੇਵਾ ਤੇ ਅਗਲੇ ਦੀ ਕਿਸਮਤ ਕਹਿੰਦੇ।
ਹਾਂ, ਉਹ ਕਈ ਵਾਰੀ ਜਾਨਵਰ
ਪਰ ਜਿੰਨਾ ਕੁ ਆਪਾਂ ਨੂੰ ਬੱਚੀ ਤੇ ਮਾਣ ਹੈ, ਬੱਚੀ ਚੰਗੀ ਬਣੂ। ਆਪਦੇ ਆਪ ਨੂੰ ਸਾਬਤ ਕਰੂ ਬੱਚੀ।
ਬਸ ਠੀਕ ਆ ਨਾ ਬਾਈ। ਤੇ ਬਲਰਾਜ ਆ ਜਾਓ ਬਾਈ, ਆਪਾਂ ਹੋਰ ਦੋ ਤਿੰਨ ਬੱਚੇ ਰਹਿ ਗਏ ਹਨਾ, ਉਹਨਾਂ ਬਾਰੇ ਵੀ ਦੱਸ ਦਈਏ। ਇਹ ਦੇਖੋ, ਲਿਓ ਬਾਈ, ਇਹ ਲੈਂਦੇ ਖੁੱਲੇ ਥਾਂ ਦਾ ਨਜ਼ਾਰਾ ਲੈਂਦੇ ਆ ਕਿ ਨਹੀਂ?
ਹਾਂਜੀ ਹਾਂਜੀ।
ਹਾਲਾਂਕਿ ਚਲੋ ਕਈ ਵਾਰੀ ਆਈ ਵੈਸੇ ਵਧੀਆ ਘਰੋਂ ਹੀ ਆ ਹਨਾ, ਜੇ ਆਪਾਂ ਕਹਿ ਦਈਏ।
ਹਾਂਜੀ, ਹਾਂਜੀ।
ਜਿਹੜੇ ਹਿਸਾਬ ਨਾਲ ਪਲੀ ਪੁਲੀ ਆ ਨਾ, ਤੇ ਪਰ ਫੇਰ ਵੀ ਇਹ ਜਾਨਵਰ ਹੈ ਹੀ ਖੁੱਲੇ ਦਾ ਮਾਹੌਲ ਆ ਕਿ ਨਹੀਂ?
ਪਲੀ ਆ ਜੀ, ਹਾਂਜੀ, ਹਾਂਜੀ।
ਤੇ ਬਲਰਾਜ, ਇਹਦਾ ਬਾਈ ਕੀ ਡਿਟੇਲ?
ਇਹ ਬਾਈ ਉਹਦਾ ਮਾਣੂਕੇ ਵਾਲੇ ਘੋੜੇ ਦਾ ਬੱਚਾ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਕਿੰਨੇ ਕੁ ਚਿਰ ਦਾ ਬਾਈ ਇਹ?
ਆਹ ਤਾਂ ਛੋਟਾ ਹੀ, 5 ਕੁ ਮਹੀਨਿਆਂ ਦਾ ਜੀ।
5 ਕੁ ਮਹੀਨਿਆਂ ਦਾ ਬਾਈ ਹੈ। ਤੇ ਇਹ ਵੀ ਆਪਾਂ ਦੇ ਦਾਂਗੇ ਬਾਈ, ਹਨਾ?
ਇਹ ਵੀ ਦੇ ਦਾਂਗੇ ਜੀ।
ਬਸ ਠੀਕ ਆ ਨਾ ਬਾਈ। ਤੇ ਉਸ ਤੋਂ ਅਗਾਂਹ ਬਾਈ ਇਹਦੀ ਵਛੇਰੀ ਦੀ ਬਾਈ ਕੀ?
ਆ ਇਹਦਾ ਬਾਪ ਜੀ ਬਾਈ ਦੋਰਾਹੇ ਵਾਲਿਆਂ ਕੋਲ, ਆਸਫ ਫੀਡ ਵਾਲਿਆਂ ਕੋਲ ਆ।
ਠੀਕ।
ਕਿੰਗ ਦੀ ਬੱਚੀ ਆ।
ਅੱਛਾ, ਇਹ ਉਹਨਾਂ
ਦੇ ਫਾਰਮ ਤੇ ਜੰਮੀ ਹੋਈ ਹੈ ਬੱਚੀ।
ਅੱਛਾ ਬਾਈ।
ਉਹਨਾਂ ਕੋਲ ਇੱਕ ਵੱਡੀ ਹਾਈਟ ਦੀ ਘੋੜੀ ਨਹੀਂ ਚੰਬੀ ਜੀ, ਉਹ ਇਹਦੀ ਮਾਂ।
ਠੀਕ, ਆਪਾਂ ਬਾਈ ਉਹਨਾਂ ਤੋਂ ਹੀ ਖਰੀਦੀ ਕਿ ਆਪਾਂ ਅੱਗੋਂ?
ਬਾਈ ਆਪਾਂ ਉਹਨਾਂ ਤੋਂ 3 ਮਹੀਨਿਆਂ ਦੀ ਬੱਚੀ ਸੇਲ ਹੋਈ ਸੀ, ਉਹਨਾਂ ਦੇ ਗੁਆਂਢ ਪਿੰਡ ਬੰਦਾ, ਆਪਾਂ ਬੰਦਿਆਂ ਦਾ ਜਿਨ੍ਹਾਂ ਤੋਂ ਆਪਾਂ ਲਈ ਆ, ਗਾਰੰਟੀ ਨਾਲ ਲਈ ਆ। ਆਪਾਂ ਐਡਰੈਸ ਦੇ ਦਾਂ, ਤੁਸੀਂ ਉਹ ਆਸਫ ਫੀਡ ਵਾਲਿਆਂ ਤੋਂ ਕਨਫਰਮ ਕਰ ਸਕਦੇ ਆ।
ਠੀਕ ਆ ਬਾਈ। ਉਹਨਾਂ ਵਾਲੇ ਕਿਹੜੇ ਘੋੜੇ ਦੀ ਇਹ?
ਕਿੰਗ ਦੀ ਜੀ।
ਕਿੰਗ ਦੀ ਬਾਈ। ਠੀਕ ਆ ਬਾਈ।
ਬੱਚੀ ਦੀ ਹਾਈਟ ਦੇਖੋ, 16 ਇੰਚ ਦੀ ਨਲੀ ਆ। ਹਾਂ। ਬੱਚੀ 64-65 ਇੰਚ ਹਾਈਟ ਕਰੂਗੀ, 8-9 ਮਹੀਨਿਆਂ ਦੀ ਬੱਚੀ ਹੋਈ ਆ।
ਬਸ ਠੀਕ ਆ ਨਾ ਬਾਈ। ਇਹਦੀ ਮਾਂ ਇਹਦੀ ਚੰਬੀ ਸੀ ਨਾ?
ਮਾਂ ਚੰਬੀ ਸੀ ਜੀ, ਪਿਓ ਕਿੰਗ ਆ।
ਬਸ ਠੀਕ ਆ ਨਾ ਬਾਈ। ਤੇ ਬਲਰਾਜ, ਇਹਦੇ ਤੇ ਜੱਸ ਕਰਾ ਦੂੰ, ਕੰਨ ਕੁੰਨ ਦੇਖ ਤੂੰ ਇਹਦੇ ਹਨਾ, ਕਰਮ ਵਾਲੇ ਦੇ।
ਦਿਲ ਬਣਾਉਂਦਾ ਕੰਨਾਂ ਦਾ ਜੀ।
ਹਾਂ।
ਜਮਾਂ ਸੰਜਾਬ ਹੋ ਜਾਣਾ ਬੱਚੇ ਨੇ, ਦੁੱਧੋਂ ਟੁੱਟ ਗਿਆ। ਮਾਂ ਇਹਦੀ ਮੱਜੂ ਕੇ ਲਾਈਨ ਦੀ ਆ।
ਠੀਕ ਆ ਬਾਈ।
ਪਿਓ ਨੁਕਰਾ ਜੀ।
ਠੀਕ ਆ ਬਾਈ।
ਮੰਨ ਲਓ ਆਪਾਂ ਕਹਿ ਦਈਏ ਦੋਨੇ ਪੰਜਾਬ ਨਸਲ ਚੋਂ ਆਪਣੇ ਚੋਂ।
ਠੀਕ ਆ ਬਾਈ।
ਮੱਜੂ ਕੇ ਲਾਈਨ ਦੀ ਮਾਂ, ਮਾਂ ਨਾਲ ਫਿਰਦੇ ਦੀਆਂ ਫੋਟੋਆਂ ਵੀ ਦਵਾਂਗੇ ਜੀ।
ਠੀਕ ਆ ਬਾਈ, ਹਨਾ।
ਧੌਣ ਦਾ ਤੁਸੀਂ ਮੈਂ ਮਾੜਾ ਖੋਲ ਦਿੰਦਾ ਤੁਹਾਨੂੰ।
ਹਾਂ, ਥੋੜਾ ਇਹ ਵੀ ਖੁੱਲਾ ਖੱਲਾ ਕਿਤੇ ਛੱਡਿਆ ਗਿਆ ਹਨਾ, ਇਹਨੇ ਬਣ ਜਾਣਾ ਵਧੀਆ ਕਿ ਨਹੀਂ ਬਾਈ? ਤੇ ਬਾਕੀ ਫੇਸ ਫੂਸ ਦੇਖ ਲਓ ਹਨਾ, ਕੰਨ ਦੇਖੋ ਜਿਹੜੀ ਤੁਸੀਂ ਹਨਾ, ਇਹਦੀ ਆਪਾਂ ਕਹਿ ਦਈਏ ਕੰਨ ਬਈ ਇਹ ਡਾਇਮੰਡ ਵਾਂਗੂ ਲੈ ਗਿਆ ਹਨਾ।
ਹਾਂਜੀ, ਹਾਂਜੀ।
ਆਹ ਦੇਖੋ।
ਇਹ ਅਰਜਨ ਦਾ ਮੇਰੇ ਹਿਸਾਬ ਨਾਲ ਫੂਲਿਆ ਵਾਲਾ ਪਾਰਸ ਜਿਹੜਾ ਅਰਜਨ ਦਾ ਸੀ ਜੀ।
ਠੀਕ ਆ ਬਾਈ ਹਨਾ।
ਤੇ ਅਰਜਨ ਦਾ ਪੋਤਾ ਆ ਗਿਆ।
ਠੀਕ ਆ ਬਾਈ ਹਨਾ।
ਤੇ ਮੱਝੂ ਕੇ ਲਾਈਨ ਚੋਂ ਇਹਦੇ ਨਾਨਕੇ ਆ ਗਏ ਜੀ, ਮਾਂ ਨੀਲੀ ਮੱਝੂ ਕੇ ਵਾਲੀ ਆ। ਨੀਲਾ ਹੋ ਬੱਚਾ।
ਜਿਵੇਂ ਧੌਣ ਧੂਣ ਬੜੀ ਆ ਤੇ ਬਣੂਗਾ ਵਧੀਆ।
ਹੱਡ ਪੈਰ ਬਹੁਤ ਖੁੱਲਾ ਜੀ ਬੱਚੇ ਦਾ।
ਹਾਂ।
ਦੁੱਧੋਂ ਟੁੱਟਿਆ ਹੋਇਆ ਥੋੜਾ ਲਿੱਸਾ ਬੱਚਾ।
ਠੀਕ ਆ ਬਾਈ। ਇਹਦਾ ਭਾਅ ਚ ਬਣ ਜੂ ਬਾਈ ਹਨਾ?
ਹਾਂਜੀ, ਹਾਂਜੀ, ਇਹ ਭਾਅ ਚ।
ਬਸ ਠੀਕ ਆ ਨਾ ਬਾਈ। ਤੇ ਤੁਸੀਂ ਆਪਾਂ ਫਾਰਮ ਦੀ ਲੋਕੇਸ਼ਨ ਕਲੀਅਰ ਕਰਕੇ ਨਾ, ਤੇ ਜਿੰਨਾ ਕੁ ਹਨਾ ਆਪਾਂ ਹੋ ਸਕਿਆ ਆਪਾਂ ਜਾਨਵਰਾਂ ਦੀ ਡਿਟੇਲ ਦੇ ਦਿੱਤੀ ਆ ਹਨਾ। ਤੇ ਆਪਾਂ ਹੁਣ ਜਾਂਦੇ ਜਾਂਦੇ ਲੋਕੇਸ਼ਨ ਆਪਣੀ ਕਲੀਅਰ ਕਰ ਦਈਏ, ਕਿਉਂਕਿ ਕਈ ਵਾਰੀ ਅਦਰ ਸਟੇਟ ਵਾਲਾ ਹੁੰਦਾ ਸੱਜਣ ਜਾਂ ਕੋਈ ਦੂਰ ਵਾਲਾ ਹੁੰਦਾ ਨਾ, ਉਹਨੂੰ ਕਲੀਅਰ ਹੋ ਜਾਓ, ਆਪਣੇ ਫਾਰਮ ਤੇ ਆ ਕੇ ਵੀ ਤਸੱਲੀ ਕਰ ਲੇ, ਜਾਂ ਆਪਾਂ ਵੀਡੀਓ ਕਾਲ ਤੇ ਜਾਂ ਕਿਵੇਂ ਵੀ ਕਰਨਾ ਨਾ, ਉਹਨੂੰ ਸੌਖਾ ਹੋਏ ਥੋੜਾ ਜਿਹਾ ਬਾਈ।
ਆਪਣਾ ਲੋਕੇਸ਼ਨ ਵੀਰੇ ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਨੇੜੇ ਪੈ ਜਾਂਦਾ ਜੀ। ਤੇ ਨੰਬਰ ਮੈਂ ਬੋਲ ਦਿੰਦਾ, 62391 54544, 98555 99017, ਦੋ ਨੰਬਰ ਹੈ ਜੀ ਆਪਣੇ। ਤੇ ਜੀਤਾ ਸਟੱਡ ਫਾਰਮ ਲੋਕੇਸ਼ਨ ਪਤਾ ਹੀ ਹੈ।
ਤੇ ਬਾਕੀ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ
ਕਿਸੇ ਭਰਾ ਨੇ ਆਉਣਾ ਵੀ ਹੋਇਆ ਤਾਂ ਲੋਕੇਸ਼ਨ ਮੰਗਵਾ ਸਕਦਾ।
ਲੋਕੇਸ਼ਨ ਮੰਗਵਾ ਕੇ ਹਨਾ। ਬਾਕੀ ਬਾਈ ਨੇ ਸਾਰੀ ਡਿਟੇਲ ਵਗੈਰਾ ਦੱਸਤੀ ਆ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਕਿਉਂਕਿ ਬਾਈ ਹੁਣਾਂ ਨੇ ਜਾਨਵਰ ਗਾਂਹੋਂ ਖਰੀਦਦੇ ਹੁੰਦੇ ਆ, ਹੋਰ ਕੋਈ ਵੀ ਕੋਈ ਤਸੱਲੀ ਕਰਨੀ ਆ ਖਰੀਦਣ ਤੋਂ ਪਹਿਲਾਂ ਜਾਨਵਰ ਨੂੰ, ਉਹ ਬਾਈ ਨੂੰ ਤੁਸੀਂ ਫੋਨ ਲਾ ਕੇ ਆਪਦੀ ਤਸੱਲੀ ਪੂਰੀ ਕਰ ਲੈਣੀ ਆ। ਆਪਣਾ ਕੰਮ ਵੀਡੀਓ ਦਾ ਸੀ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਿੰਨੇ ਵੀ ਜਾਨਵਰ ਨਵੇਂ ਆਏ ਸੀਗੇ ਫਾਰਮ ਤੇ, ਆਪਾਂ ਤੁਹਾਨੂੰ ਸਾਰੇ ਜਾਨਵਰ ਦਿਖਾਤੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।